ਅੱਜ ਕੀ ਵਾਅਦਾ ਕਰਿਆ ਸੀ ਵਜ਼ੀਰਾਂ ਨੇ, ਔਰੰਗਜ਼ੇਬ ਦਿਆਂ ਨੇ, ਵੀ ਅੱਜ ਅਸੀਂ ਛੱਡਾਂਗੇ ਭਾਨੇ ਵੀਰ ਨੂੰ। ਤੇ ਅੱਜ ਤਰੀਕ ਹੈ 10, ਤੇ ਅੱਜ ਭਾਨੇ ਨੂੰ ਸ਼ਾਮ ਨੂੰ 5 ਵਜੇ ਛੱਡਣ ਦਾ ਵਾਅਦਾ ਕਰਿਆ ਗਿਆ ਸੀ। ਕਿੱਥੋਂ? ਕੋਰਟ ਦੇ ਹੁਕਮ ਰਾਹੀਂ। ਤੇ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਓਏ ਪੰਜਾਬੀਓ, ਉਹ ਮੇਰੇ ਪੰਜਾਬੀ ਭਰਾਵੋ, ਉਹ ਤੁਸੀਂ ਸੱਚਾਈ ਨਾਲ ਜੁੜ ਜਿਆ ਕਰੋ। ਅੱਜ 10 ਤਰੀਕ ਹੈ, ਦਿਨ ਹੈ ਸ਼ਨੀਵਾਰ। ਮੇਰੀ ਗੱਲ ਲਿਖ ਲਓ ਕਾਪੀ ਪੈਨ ਚੱਕ ਕੇ ਨੋਟ ਕਰਕੇ। ਅੱਜ ਪੰਜਾਬ ਦੀਆਂ ਸਾਰੀਆਂ ਕੋਰਟਾਂ 'ਚ ਛੁੱਟੀ ਹੈ। ਅੱਜ ਪੰਜਾਬ ਦੀਆਂ ਜਿੰਨੀਆਂ ਵੀ ਕੋਰਟਾਂ ਨੇ, ਉੱਥੇ ਛੁੱਟੀ ਹੈ। ਕਿਵੇਂ ਛੱਡਣਗੇ ਭਾਨੇ ਨੂੰ 10 ਨੂੰ? ਇਹਨਾਂ ਦੇ ਵਜ਼ੀਰਾਂ ਨੇ ਫਰਮਾਨ ਕਰਿਆ। 10 ਤਰੀਕ ਹੀ ਕਿਉਂ ਰੱਖੀ? ਉਹਨਾਂ ਨੂੰ ਪਤਾ ਸੀ ਉੱਥੇ ਛੁੱਟੀ ਹੈ, ਆਪਣੇ ਕੋਲੇ ਬਹਾਨਾ ਹੋਊਗਾ ਵੀ ਅੱਜ ਤਾਂ ਛੁੱਟੀ, ਅਸੀਂ ਅਗਲੇ ਦਾ 2 ਦਿਨਾਂ ਨੂੰ, 4 ਦਿਨਾਂ ਨੂੰ। ਹੁਣ 5 ਦਿਨਾਂ ਦੀ ਤਰੀਕ ਫੇਰ ਪਾ ਦੇਣਗੇ ਤੇ ਭਾਨਾ ਅੰਦਰ ਜੇਲ੍ਹ 'ਚ ਬੈਠਾ ਮੇਰੇ ਵਾਂਗੂ 5 ਤਰੀਕ ਉਡੀਕੂਗਾ। ਬਾਹਲੇ ਮੈਨੂੰ ਕਹਿੰਦੇ ਨੇ ਝੋਟਾ ਹੈ ਤਾਂ ਡੰਗਰ ਆ, ਇਹਦਾ ਨਾਂ ਹੀ ਝੋਟਾ ਹੈ। ਆ ਮੈਨੂੰ ਫੋਨ ਕਰ ਲਿਓ, ਗੱਲ ਕਰ ਲਿਓ ਕਿਸੇ ਵੀ ਵਿਸ਼ੇ ਤੇ। ਹੁਣ ਦੱਸੋ ਪੰਜਾਬੀਓ, ਮੈਂ ਕਿੱਥੇ ਗਲਤ ਸੀ? ਮੈਂ ਕੀ ਗਲਤ ਗੱਲ ਕਰੀ ਸੀ? ਮੈਂ ਕੋਈ ਮਾੜੀ ਗੱਲ ਕਰੀ ਸੀ? ਮੈਂ ਤਾਂ ਸੱਚ ਹੀ ਬੋਲਿਆ ਸੀ, ਕਿਉਂ ਮੇਰੇ ਪਿੰਡੇ ਤੇ ਖੁਦ ਹੰਢਿਆ ਹੋਇਆ ਸੰਤਾਪ ਉਹ ਵੀ ਭਾਨੇ ਤੇ ਹੰਢ ਰਿਹਾ ਵੀ ਬਾਈ। ਅੱਜ ਤਰੀਕ ਕਿੰਨੀ ਆ ਭਲਾ? 10। ਅੱਜ ਕੀ ਵਾਅਦਾ ਕਰਿਆ ਸੀ ਵਜ਼ੀਰਾਂ ਨੇ, ਔਰੰਗਜ਼ੇਬ ਦਿਆਂ ਨੇ, ਵੀ ਅੱਜ ਅਸੀਂ ਛੱਡਾਂਗੇ ਭਾਨੇ ਵੀਰ ਨੂੰ। ਤੇ ਅੱਜ ਤਰੀਕ ਹੈ 10, ਤੇ ਅੱਜ ਭਾਨੇ ਨੂੰ ਸ਼ਾਮ ਨੂੰ 5 ਵਜੇ ਛੱਡਣ ਦਾ ਵਾਅਦਾ ਕਰਿਆ ਗਿਆ ਸੀ। ਕਿੱਥੋਂ? ਕੋਰਟ ਦੇ ਹੁਕਮ ਰਾਹੀਂ। ਤੇ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਓਏ ਪੰਜਾਬੀਓ, ਉਹ ਮੇਰੇ ਪੰਜਾਬੀ ਭਰਾਵੋ, ਉਹ ਤੁਸੀਂ ਸੱਚਾਈ ਨਾਲ ਜੁੜ ਜਿਆ ਕਰੋ। ਅੱਜ 10 ਤਰੀਕ ਹੈ, ਦਿਨ ਹੈ ਸ਼ਨੀਵਾਰ। ਮੇਰੀ ਗੱਲ ਲਿਖ ਲਓ ਕਾਪੀ ਪੈਨ ਚੱਕ ਕੇ ਨੋਟ ਕਰਕੇ। ਅੱਜ ਪੰਜਾਬ ਦੀਆਂ ਸਾਰੀਆਂ ਕੋਰਟਾਂ 'ਚ ਛੁੱਟੀ ਹੈ। ਤੁਹਾਨੂੰ ਕਿਹਨੂੰ ਕਿਹਨੂੰ ਪਤਾ ਸੀ ਇਹ? ਸੀਪੇ ਜਖਲਾਨ ਲੈ ਸੁਣ ਲੈ, ਅੱਜ ਪੰਜਾਬ ਦੀਆਂ ਸਾਰੀਆਂ ਕੋਰਟਾਂ 'ਚ ਛੁੱਟੀ ਹੈ, A to Z ਕੋਰਟਾਂ 'ਚ ਛੁੱਟੀ ਹੈ। ਸਮਝ ਗਏ ਗੱਲ ਮੇਰੀ? ਅੱਜ ਪੰਜਾਬ ਦੀਆਂ ਜਿੰਨੀਆਂ ਵੀ ਕੋਰਟਾਂ ਨੇ, ਉੱਥੇ ਛੁੱਟੀ ਹੈ। ਕਿਵੇਂ ਛੱਡਣਗੇ ਭਾਨੇ ਨੂੰ 10 ਨੂੰ? ਇਹਨਾਂ ਦੇ ਵਜ਼ੀਰਾਂ ਨੇ ਫਰਮਾਨ ਕਰਿਆ। 10 ਤਰੀਕ ਹੀ ਕਿਉਂ ਰੱਖੀ? ਉਹਨਾਂ ਨੂੰ ਪਤਾ ਸੀ ਉੱਥੇ ਛੁੱਟੀ ਹੈ, ਆਪਣੇ ਕੋਲੇ ਬਹਾਨਾ ਹੋਊਗਾ ਵੀ ਅੱਜ ਤਾਂ ਛੁੱਟੀ, ਅਸੀਂ ਅਗਲੇ ਦਾ 2 ਦਿਨਾਂ ਨੂੰ, 4 ਦਿਨਾਂ ਨੂੰ। ਹੁਣ 5 ਦਿਨਾਂ ਦੀ ਤਰੀਕ ਫੇਰ ਪਾ ਦੇਣਗੇ ਤੇ ਭਾਨਾ ਅੰਦਰ ਜੇਲ੍ਹ 'ਚ ਬੈਠਾ ਮੇਰੇ ਵਾਂਗੂ 5 ਤਰੀਕ ਉਡੀਕੂਗਾ। ਅੱਜ ਛੁੱਟੀ ਹੈ। ਹੁਣ ਦੱਸੋ ਪੰਜਾਬੀਓ, ਮੈਂ ਕਿੱਥੇ ਗਲਤ ਸੀ? ਮੈਂ ਕੀ ਗਲਤ ਗੱਲ ਕਰੀ ਸੀ? ਮੈਂ ਕੋਈ ਮਾੜੀ ਗੱਲ ਕਰੀ ਸੀ? ਮੈਂ ਤਾਂ ਸੱਚ ਹੀ ਬੋਲਿਆ ਸੀ, ਕਿਉਂ ਮੇਰੇ ਪਿੰਡੇ ਤੇ ਖੁਦ ਹੰਢਿਆ ਹੋਇਆ ਸੰਤਾਪ ਉਹ ਵੀ ਭਾਨੇ ਤੇ ਹੰਢ ਰਿਹਾ ਵੀ ਬਾਈ ਨਹੀਂ ਛੱਡਦੇ ਭਾਨੇ ਨੂੰ। ਹੋਰ ਮੈਂ ਕਿਸੇ ਦਾ ਵਿਰੋਧ ਨਹੀਂ ਕਰਿਆ ਸੀ, ਕਿਸੇ ਦਾ ਮੈਂ ਉਹ ਨਹੀਂ ਕਰਿਆ ਸੀ। ਮੈਂ ਆਪਦੇ ਸ਼ਹੀਦ ਸਿੰਘਾਂ ਦੀਆਂ ਬਾਤਾਂ ਪਾਈਆਂ ਸੀ, ਪਾਉਂਦਾ ਰਹੂੰਗਾ। ਲੈ ਵੀ ਪੰਜਾਬੀਓ, ਗੱਲ ਸੁਣ ਲਓ ਇੱਕ ਹੁਣ, ਜੇ ਪੰਜਾਬੀ ਹੋ, ਛੇਤੀ ਇੱਕ ਝੰਡੇ ਥੱਲੇ, ਕੇਸਰੀ ਝੰਡੇ ਥੱਲੇ ਇਕੱਠੇ ਹੋਣ ਦੀ ਬਾਤ ਪਾਵਾਂਗੇ। ਘਰ ਘਰ, ਪਿੰਡ ਪਿੰਡ ਪ੍ਰਚਾਰ ਪਹੁੰਚਾਵਾਂਗੇ। ਜਲਦੀ ਹੀ ਇਕੱਠ ਕਰਾਂਗੇ ਬੰਦੀ ਸਿੰਘਾਂ ਲਈ, ਵਿੱਚੇ ਭਾਨੇ ਲਈ, ਵਿੱਚੇ ਹੋਰ ਇਹ ਜ਼ੁਲਮਾਂ ਰਹੀ। ਸਭ ਸਿੱਖ ਜਥੇਬੰਦੀਆਂ ਕੁੱਲ ਬੰਦੇ ਦਾ ਵਿਚਾਰ ਲਵਾਂਗੇ। ਜੋ ਸਿੱਖੀ ਵਿਰੁੱਧ ਹੈ ਉਹਨਾਂ ਨੂੰ ਕੋਈ ਥਾਂ ਨਹੀਂ ਉੱਥੇ।
ਆਉਂਦਾ ਯਾਦ ਦੀਪ ਸਿੱਧੂ, ਆਉਂਦਾ ਯਾਦ ਜਗਤਾਰ ਸਿੰਘ ਹਵਾਰਾ, ਜਥੇਦਾਰ ਮੇਰੀ ਕੌਮ ਦਾ ਮਹਾਨ। ਅੱਜ ਛੁੱਟੀ ਆ ਕੋਰਟ 'ਚ ਬਾਬਿਓ, ਅੱਜ ਕੋਰਟ 'ਚ ਛੁੱਟੀ ਆ ਬਾਬਿਓ, ਕੋਰਟ 'ਚ, ਕੋਰਟਾਂ 'ਚ ਛੁੱਟੀ ਅੱਜ। ਕਿਵੇਂ ਕਿਵੇਂ ਆਰਡਰ ਪਾਸ ਹੋਣਗੇ, ਕਿਵੇਂ ਨੈਬ ਕੋਰਟ ਲੈ ਕੇ ਜਾਣਗੇ ਮੁਚੱਲਕੇ, ਕਿਵੇਂ ਚਾਰ ਕੋਰਟਾਂ 'ਚ ਅੱਜ ਮਦਾਈਆਂ ਨੇ, ਇਹੀ ਗੱਲ ਮੈਂ ਸਮਝਾ ਰਿਹਾ ਸੀ ਬਾਰ-ਬਾਰ, ਤੇ ਮੇਰੀਆਂ ਚੀਜ਼ਾਂ ਨੂੰ ਗਲਤ ਚਲਾ ਰਹੇ ਸੀ। ਭਾਨਾ ਸਾਡਾ ਭਰਾ, ਭਾਨੇ ਲਈ ਅਸੀਂ ਸਾਰਾ ਟੱਬਰ, ਸਾਡੀਆਂ ਸਾਰੀਆਂ ਟੀਮਾਂ ਸਿਰ ਤੋੜ ਦੀ ਬਾਜੀ ਲਾ ਦਾਂਗੀਆਂ। ਬੰਦੀ ਸਿੰਘਾਂ ਲਈ ਵੀ ਲਾਵਾਂਗੇ, ਭਾਨੇ ਲਈ ਵੀ ਲਾਵਾਂਗੇ। ਪ੍ਰਿੰਸ ਢੋਟ ਆਉਂਦਾ ਬਾਈ, ਕੀ ਆਉਂਦਾ ਪ੍ਰਿੰਸ ਢੋਟ? ਆਵਾਜ਼ ਨਹੀਂ ਆਉਂਦੀ। ਹੁਣ ਤੁਸੀਂ ਪਤਾ ਕਰਾ ਲਓ, ਤੁਹਾਡੇ ਵਕੀਲ ਹੋਣੇ, ਤੁਹਾਡੇ ਯਾਰ ਦੋਸਤ ਹੋਣੇ। ਤੁਸੀਂ ਭਾਨੇ ਦੀ ਰਿਹਾਈ ਨੂੰ ਤਾਂ ਇੱਕ ਪਾਸੇ ਛੱਡ ਦਿਓ, ਅੱਜ ਦੀਆਂ ਐਂ ਪੁੱਛ ਲਓ ਵੀ ਕੋਰਟਾਂ 'ਚ ਲੱਗਣਗੀਆਂ ਕਿ ਨਹੀਂ ਲੱਗਣਗੀਆਂ। ਆ ਸੀਪਾ ਗਿੱਲ ਜਖਲਾਨ, ਮੇਰਾ ਯਾਰਾ ਸੀਪਿਆ, ਜਿੰਨਾ ਚਿਰ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ, ਆਪਣਾ ਡਾਕਟਰ ਇੱਕ ਨਹੀਂ ਹੁੰਦਾ, ਸਿਰ ਜੋੜ ਕੇ ਨਹੀਂ ਬਹਿੰਦੇ, ਓਨਾ ਚਿਰ ਕੰਮ ਨਹੀਂ ਬਣਨਾ, ਓਨਾ ਚਿਰ ਬਾਤ ਨਹੀਂ ਪੈਣੀ। ਸ਼ੇਅਰ ਕਰ ਦਿਓ, ਉਹਨੂੰ ਪਹੁੰਚਾ ਦਿਓ ਕੱਲੇ ਕੱਲੇ ਵੀਰ ਤੱਕ, ਜੋ ਭਾਨੇ ਦੇ ਆਸਾਂ ਲਾਈ ਬੈਠੇ ਅੱਜ ਬਾਹਰ ਆਉਣ ਦੀਆਂ, ਵੀ ਬਾਈਓ ਅੱਜ ਛੁੱਟੀ ਹੈ ਕੋਰਟਾਂ 'ਚ, ਸਾਰੇ ਪੰਜਾਬ ਦੀਆਂ ਕੋਰਟਾਂ 'ਚ। ਮੈਂ ਤਾਂ ਖੈਰ 3 ਤਰੀਕ ਨੂੰ ਹੀ ਕਹਿਤਾ ਸੀ ਵੀ ਭਾਨੇ ਨੂੰ ਛੱਡਦੇ ਨਹੀਂ, ਕਿਉਂਕਿ ਮੇਰੇ ਨਾਲ ਖੁਦ ਇਹ ਹੋਇਆ ਸੀ। ਜਿਸ ਤਨ ਲੱਗੇ ਸੋ ਤਨ ਜਾਣੇ ਆ, ਮੁੱਲਾ ਕੀ ਜਾਣੇ ਪੀੜ ਪਰਾਈ। ਸੋ ਮੈਨੂੰ ਪਤਾ ਸੀ, ਹਨਾ। ਸੋ ਬਾਈ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਵਾਂਗੇ, ਛੇਤੀ ਹੋਵਾਂਗੇ, ਵੇਟ ਐਂਡ ਵਾਚ, ਵੱਡੇ ਕਿਸੇ ਹੁਕਮਾਂ ਨਾਲ ਹੋਵਾਂਗੇ, ਹਨਾ, ਜਥੇਦਾਰਾਂ ਦੇ ਹੁਕਮਾਂ ਨਾਲ, ਆਪਣੇ ਆਪਣੇ ਜਥੇਦਾਰਾਂ ਦੇ ਹੁਕਮਾਂ ਨਾਲ, ਹਨਾ। ਸੋ ਅਵੇਅਰ ਰਿਹਾ ਕਰੋ, ਬਾਅਦ ਚ ਕਰਿਆ ਕਰੋ, ਕੱਲੀ ਕੱਲੀ ਗੱਲ ਦਾ ਪੁਆਇੰਟ ਕੱਢਿਆ ਕਰੋ, ਮੀਨਿੰਗ ਕੱਢਿਆ ਕਰੋ, ਅਗਲੇ ਦੇ ਦਿਲ ਦੀ ਗੱਲ ਸਮਝਿਆ ਕਰੋ। ਤੁਸੀਂ ਸਾਰੇ ਸਮਝਦਾਰ ਹੋ, ਬੁੱਧੀਜੀਵ ਹੋ। ਬਾਹਲੇ ਮੈਨੂੰ ਕਹਿੰਦੇ ਨੇ ਝੋਟਾ ਹੈ ਤਾਂ ਡੰਗਰ ਆਈ ਦਾ ਨਾਂ ਹੀ ਝੋਟਾ ਹੈ। ਆ ਮੈਨੂੰ ਫੋਨ ਕਰ ਲਿਓ, ਗੱਲ ਕਰ ਲਿਓ ਕਿਸੇ ਵੀ ਵਿਸ਼ੇ ਤੇ, ਦੱਸ ਦੂੰਗਾ ਤੁਹਾਨੂੰ। ਬਾਹਲੇ ਕਹਿਣਗੇ ਕੱਲ੍ਹ ਆਇਆ, 2003 ਚ ਪਹਿਲਾ ਪਰਚਾ ਪਿਆ ਸੀ, ਉਹੀ ਨਾਲ ਨੇ ਮੇਰੇ ਅੱਜ ਵੀ, ਪਹਿਲੇ ਪਰਚੇ ਵਾਲੇ ਹੁਣ ਤੱਕ ਨਾਲ ਨੇ, ਮੇਰੀ ਟੀਮ ਦੇ ਮੈਂਬਰ ਨੇ, ਕੀ ਮੇਰੇ ਪ੍ਰਧਾਨ ਨੇ। ਮੈਂ ਤਾਂ ਉਹਨਾਂ ਦਾ ਸਿਪਾਹੀ ਐ, ਸਿਪਾਹੀ ਬਣ ਕੇ ਕੰਮ ਕਰ ਰਿਹਾ ਉਹਨਾਂ ਥੱਲੇ। ਮੈਨੂੰ ਬਾਂਹ ਫੜ ਕੇ ਮਰੋੜਾ ਦੇ ਲੈਂਦੇ ਨੇ, ਨਾ ਕੋਈ ਬਾਈ ਨਾ ਕੋਈ ਤੀਈ, ਓਏ ਝੋਟਿਆ, ਐਂ ਕਹਿੰਦਾ ਓਏ ਝੋਟਿਆ, ਹਨਾ। ਮੈਨੂੰ ਮਾਣ ਹੈ ਮੇਰੇ ਨਾਲ ਖੜਨ ਵਾਲਿਆਂ ਤੇ, ਜਿੰਨੇ ਮੇਰੇ ਪਿੱਛੇ ਲੜੇ ਸੀ, ਮੇਰੀ ਟੀਮ ਖਾਸ ਕਰਕੇ। ਬਟ ਯਾਰ ਇਹਨਾਂ ਦੇ ਹੁਕਮ ਸ਼ੁਰੂ ਤੋਂ, ਇਹਨਾਂ ਨੇ ਪੁਲਿਸ ਸ਼ੁਰੂ ਤੋਂ, ਔਰੰਗਜ਼ੇਬ ਦੀ ਮੁਗਲੀ ਸਲਤਨਤ ਤੇ ਕਿਹੜੀ ਪੁਲਿਸ ਨਹੀਂ ਸੀ, ਬੰਦਾ ਸਿੰਘ ਬਹਾਦਰ ਵੇਲੇ ਕਿਹੜੀ ਪੁਲਿਸ ਨਹੀਂ ਸੀ, ਫਰੁੱਖਸ਼ੀਰ ਬਾਦਸ਼ਾਹ ਦੀ ਕਿਹੜੀ ਪੁਲਿਸ ਨਹੀਂ ਸੀ, ਜਹਾਂਗੀਰ ਦੀ ਕਿਹੜਾ ਪੁਲਿਸ ਨਹੀਂ ਸੀ, 1984 ਵੇਲੇ ਕਿਹੜਾ ਪੁਲਿਸ ਨਹੀਂ ਸੀ, 1991, 92, 93 ਵੇਲੇ ਕਿਹੜਾ ਪੁਲਿਸ ਨਹੀਂ ਸੀ, ਅੰਮ੍ਰਿਤਪਾਲ ਵੇਲੇ ਕਿਹੜਾ ਪੁਲਿਸ ਨਹੀਂ ਸੀ। ਆਹੀ ਜਸਕਰਨ ਸਿੰਘ ਅੰਮ੍ਰਿਤਪਾਲ ਨੂੰ ਕਹਿੰਦਾ ਸੀ ਵੀ ਪਰਚੇ ਨਹੀਂ ਪਾਉਂਦੇ, ਅਜਨਾਲੇ ਥਾਣੇ ਦੀ ਵੀਡੀਓ ਕੱਢ ਕੇ ਦੇਖ ਲਓ। ਇਹੀ 15 ਤਰੀਕ ਨੂੰ, 14 ਤਰੀਕ ਨੂੰ ਸਾਰੀ ਮੀਟਿੰਗ ਨੂੰ ਇਕੱਠੀ ਕਰਕੇ ਕਹਿੰਦੇ ਸੀ ਝੋਟੇ ਨੂੰ ਛੱਡ ਦਾਂਗੇ, ਬਟ ਤੁਸੀਂ 300 ਟਰਾਲੀ ਵਾਲਾ ਜਿਹੜਾ ਹੁਕਮ ਹੋਇਆ ਸੀ ਉਹਨੂੰ ਬੰਦ ਕਰ ਦਿਓ। ਸੋ ਬਾਈ ਦਿਮਾਗ ਰੱਖਿਆ ਕਰੋ, ਲਕੀਰ ਖਿੱਚਾਂਗੇ ਕੇ ਐਸ ਗਿੱਲ। ਬਸ ਆਪਾਂ ਜੰਗ ਭਰਾ ਮਾਰੂ ਜੰਗ 'ਚ, ਖੂਨ ਡੋਲਣ ਵਾਲੀ ਜੰਗ 'ਚ ਨਹੀਂ ਪੈਣਾ ਆਪਾਂ। ਐਵੇਂ ਆਪਣਾ ਸਬਰ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਕਿੱਡਾ ਸਬਰ, ਗੁਰੂ ਤੇਗ ਬਹਾਦਰ ਜੀ ਦਾ ਕਿੱਡਾ ਸਬਰ, ਗੁਰੂ ਗੋਬਿੰਦ ਸਿੰਘ ਜੀ ਦਾ ਕਿੱਡਾ ਸਬਰ, ਸੰਤੋਖ, ਸਬਰ ਤੇ ਸੰਤੋਖ ਨਾਲ ਡਿਸਪਲਿਨ ਚ ਰਹਿ ਕੇ ਸਾਰੇ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋਵੋ। ਪਹਿਲਾਂ ਕੱਲਾ ਕੱਲਾ ਬੰਦਾ ਆਪਦੀ ਆਪਦੀ Facebook ਤੋਂ ਬੋਲਣ ਲੱਗੋ, ਹਰੇਕ ਹੀ ਝੋਟਾ, ਹਰੇਕ ਹੀ ਹੀਰੋ ਹੈ, ਹਨਾ? ਸਿੰਘਾਂ ਸਰਮੌਰਾਂ ਨੂੰ ਮੰਨੋ, ਪੁਰਾਤਨ ਸਿੱਖੀ ਵੱਲ ਧਿਆਨ ਦਿਓ ਥੋੜਾ ਜਿਹਾ। ਆਪਾਂ ਨੂੰ ਪੁਰਾਤਨ ਸਿੱਖੀ ਤੋਂ ਕਿਉਂ ਦੂਰ ਕਰਿਆ ਗਿਆ, ਹਨਾ? ਹੁਣ ਕੀ ਬਣੂ ਦੱਸ ਤਾਂ ਦੱਸ ਝੋਟਿਆਂ ਅੱਲੋਵਾਲ ਸਿਆਂ, ਮੈਂ ਤਾਂ ਝੋਟਾ ਹੀ ਐ, ਮੈਂ ਤਾਂ ਤੇਰੇ ਵਰਗਾ ਹੀ ਆ, ਬਸ ਬੋਲ ਦਿੰਦਾ, ਤੂੰ ਬੋਲ ਪਿਆ ਕਰ। ਉਹਦੇ ਬੋਲ ਤਾਂ ਦਿੱਤਾ ਸੀ, ਉਹੀ ਕੁਛ ਅੱਜ ਬਣਨਾ। ਅੱਜ ਤਾਂ ਛੁੱਟੀ ਐ, ਛੁੱਟੀ ਵਾਲੇ ਦਿਨ ਕਿਵੇਂ ਛੱਡਣਗੇ? ਕੋਰਟਾਂ ਨਾਲ ਕੋਰਟਾਂ 'ਚ ਕੇਸ ਨੇ, ਹੁਣ ਇਹ ਜੁਡੀਸ਼ੀਅਲ 'ਚ ਨੇ, ਪੁਲਿਸ ਦੇ ਅੰਡਰ ਹੈ ਨਹੀਂ। ਉਹ ਤਾਂ ਉੱਦੀ ਜੁਡੀਸ਼ੀਅਲ 'ਚ ਹੋ ਗਿਆ ਸੀ। ਫਿਰ ਆ ਭੈਣਾਂ ਤੇ ਪਰਚੇ ਪਾ ਤੇ, ਮੇਰੀਆਂ ਭੈਣਾਂ ਤੇ। ਓਏ ਓਏ ਜ਼ਾਲਮਾ ਯਾਰ, ਤੁਸੀਂ ਮੈਨੂੰ ਇੱਕ ਗੱਲ ਦੱਸੋ ਯਾਰ, ਇਹ ਕਿਤੇ ਸੈਂਟਰ 'ਚੋਂ ਤਾਂ ਨਹੀਂ ਹਿੱਲ ਰਹੀ ਤਾਣੀ, ਇਹਦੇ ਹੱਥ 'ਚ ਨਾ ਹੋਵੇ? ਕਿਉਂ, ਤੁਸੀਂ ਮੈਨੂੰ ਦੱਸਿਓ ਯਾਰ, ਮੈਂ ਤੁਹਾਡੀ ਰਾਏ ਲਾਉਣਾ ਚਾਹੁੰਦਾ, ਤੁਸੀਂ ਮੇਰੇ ਭਰਾ ਹੋ। ਆ ਜਿਹੜੀਆਂ ਕੁਛ ਕੁ ਹਜੇ ਮੈਂ ਮੈਂ ਕਰਨ ਨੂੰ ਨਹੀਂ ਹਟੀਆਂ ਨਾ, ਇਹਨਾਂ ਨੂੰ ਬੇਨਤੀ ਆ, ਫੋਨ ਕਰ ਲਿਓ, ਮੈਂ ਮੈਂ ਕਰਨ ਨੂੰ ਹਟਾ ਦੂੰਗਾ, ਹਨਾ? ਸੋ ਬਾਈ, ਮੈਂ ਤਾਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਸੀ ਵੀ ਅੱਜ 10 ਤਰੀਕ ਹੈ, ਅੱਜ ਭਾਨੇ ਵੀਰ ਨੂੰ ਛੱਡਣਾ ਸੀ। ਬਾਹਲੇ ਲੋਕ ਮੈਨੂੰ ਫੋਨ ਕਰੀ ਜਾਂਦੇ ਸੀ ਵੀ ਝੋਟੇ ਛੱਡਣਗੇ। ਮੇਰੇ ਦਿਲ 'ਚ ਵੀ ਕਿਤੇ 50-50 ਵਾਲਾ ਚਾਂਸ ਸੀ ਵੀ ਛੱਡਣਗੇ, ਬਟ ਅੱਜ ਤਾਂ ਯਾਰ ਤੁਸੀਂ ਸਾਡਾ ਪੇਜ, ਮੇਰਾ ਪੇਜ ਦੇਖੋ।